ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਲੈ ਕੇ ਆਇਆ ਤੁਹਾਡੇ ਲਈ ਨਵੀਂ ਵੀਡੀਓ ਤੇ ਦਿੰਨੇ ਆ ਤੁਹਾਨੂੰ ਨਵੀਂ ਜਾਣਕਾਰੀ। ਨਵੀਂ ਵੀ ਹੋ ਸਕਦੀ, ਕਈਆਂ ਲਈ ਪੁਰਾਣੀ ਵੀ ਹੋ ਸਕਦੀ ਹੈ, ਪਰ ਕਈਆਂ ਨੂੰ, ਮੇਰੇ ਪੰਜਾਬ ਦੇ ਵਾਸੀਆਂ ਨੂੰ ਜਿਹੜੇ ਪਿੰਡਾਂ ਵਿੱਚ ਖਾਸ ਕਰਕੇ ਆ, ਕਈਆਂ ਨੂੰ ਨਹੀਂ ਪਤਾ ਹੁੰਦਾ ਜਾਂ ਸ਼ਹਿਰਾਂ ਵਾਲਿਆਂ ਨੂੰ ਹੀ ਪਤਾ ਹੁੰਦਾ ਵੀ ਕੀ ਕੀ, ਸਾਨੂੰ ਕਈ ਵਾਰ ਪੁੱਛਦੇ ਰਹਿੰਦੇ ਵੀ ਕੀ ਕੀ ਇਹ ਡਾਕੂਮੈਂਟ ਲੱਗਦੇ ਆ। ਦੋਸਤੋ, ਗੱਲ ਕਰਦੇ ਆਪਾਂ ਨਵਾਂ ਮੀਟਰ ਅਪਲਾਈ ਕਰਨ ਬਾਰੇ। ਜਦੋਂ ਵੀ ਨਵਾਂ ਮੀਟਰ ਅਪਲਾਈ ਕਰਨਾ ਤਾਂ ਉਹਦੇ ਲਈ ਕੀ ਕੀ ਚਾਹੀਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ, ਵੀਡੀਓ ਬੜੀ ਲੰਮੀ ਨਹੀਂ ਕਰਨੀ, ਸਿਰਫ ਘਰੇਲੂ ਕਨੈਕਸ਼ਨ ਬਾਰੇ ਵੀ ਘਰੇਲੂ ਕਨੈਕਸ਼ਨ ਲਈ ਕੀ ਕੀ ਤੁਹਾਨੂੰ ਡਾਕੂਮੈਂਟ ਚਾਹੀਦੇ ਆ। ਸਭ ਤੋਂ ਪਹਿਲਾਂ ਜਿੱਥੇ ਵੀ ਤੁਸੀਂ ਫਾਈਲ ਭਰਨੀ ਆ, ਉੱਥੇ ਤੁਸੀਂ ਲੈ ਕੇ ਜਾਣੀ ਇੱਕ ਆਪਣੀ ਪਾਸਪੋਰਟ ਸਾਈਜ਼ ਫੋਟੋ, ਠੀਕ ਆ, ਇੱਕ ਆਧਾਰ ਕਾਰਡ ਤੇ ਇੱਕ ਰਜਿਸਟਰੀ। ਜਿਸ ਜਗ੍ਹਾ ਦੀ ਰਜਿਸਟਰੀ ਨਹੀਂ ਗੀ, ਲਾਲ ਲਕੀਰ ਦੇ ਅੰਦਰ ਵਾਲਾ ਜਗ੍ਹਾ ਵਾ, ਠੀਕ ਆ, ਤੇ ਉੱਥੇ ਤੁਸੀਂ ਆਪਣਾ ਐਮ ਸੀ ਜਾਂ ਸਰਪੰਚ ਤੋਂ ਲਿਖਾ ਕੇ ਲੈ ਕੇ ਜਾਣਾ ਵਾ ਵੀ ਇਹ ਪਿੰਡ ਦਾ ਵਾਸੀ ਇੰਨੇ ਟਾਈਮ ਤੋਂ ਰਹਿੰਦਾ, ਉਹ ਲਿਖ ਦਿੰਦੇ ਹੁੰਦੇ, ਮੋਹਰ ਲਾ ਕੇ ਸਾਈਨ ਕਰ ਦਿੰਦੇ ਹੁੰਦੇ ਆ ਤੇ ਮੀਟਰ ਤੁਹਾਡਾ ਲੱਗ ਜਾਊਗਾ। ਇੱਕ ਦੂਸਰਾ ਤਰੀਕਾ ਹੈਗਾ, ਤੁਸੀਂ ਆਨਲਾਈਨ ਵੀ ਕਰ ਸਕਦੇ ਹੋ। ਆਨਲਾਈਨ ਅਪਲਾਈ ਜੇ ਕੋਈ ਬੰਦਾ ਤੁਹਾਡੇ ਪਿੰਡ ਦੇ ਵਿੱਚ ਹੈਗਾ, ਆਨਲਾਈਨ ਵੀ ਤੁਸੀਂ ਅਪਲਾਈ ਕਰ ਸਕਦੇ ਆ। ਆਨਲਾਈਨ ਦਾ ਥੋੜ੍ਹਾ ਜਿਹਾ ਪ੍ਰੋਸੀਜਰ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਵਾ, ਉਹਦੇ ਤੁਹਾਨੂੰ ਪੈਸੇ ਪਹਿਲਾਂ ਤਾਰਨੇ ਪੈ ਸਕਦੇ ਆ। ਇਹਦੇ 'ਚ ਕੀ ਆ, ਤੁਹਾਡੇ ਪਹਿਲਾਂ ਤੁਸੀਂ ਫਾਈਲ ਜਮ੍ਹਾਂ ਹੋਊਗੀ, ਫਿਰ ਉੱਥੋਂ ਦਾ ਕੋਈ ਕਰਮਚਾਰੀ ਦੇਖਣ ਆਊਗਾ, ਫਿਰ ਤੁਹਾਡੇ ਪੈਸੇ ਜਮ੍ਹਾਂ ਹੋਣਗੇ। ਠੀਕ ਹੈ, ਇਹ ਪ੍ਰੋਸੀਜਰ ਸਾਰਿਆਂ ਨਾਲੋਂ ਵਧੀਆ ਵਾ, ਤੁਸੀਂ ਆਫਲਾਈਨ ਵਾਲਾ ਹੀ ਰੱਖੋ। ਸਭ ਡਾਕੂਮੈਂਟ ਤੁਸੀਂ ਨੋਟ ਕਰ ਲਓ: ਇੱਕ passport size photo, Aadhaar card ਦੀ ਫੋਟੋ ਕਾਪੀ, ਇੱਕ ਰਜਿਸਟਰੀ। ਰਜਿਸਟਰੀ ਨਹੀਂ ਹੈਗੀ ਤਾਂ ਤੁਹਾਨੂੰ ਐਮ ਸੀ ਜਾਂ ਸਰਪੰਚ ਤੋਂ ਲਿਖਾਉਣਾ ਪੜੇਗਾ। ਠੀਕ ਹੈ ਜੀ। ਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਵੀਡੀਓ ਸਾਰਿਆਂ ਦੇ ਕੰਮ ਆਉਣ ਵਾਲੀ ਆ। ਤੇ ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਕਮਰਸ਼ੀਅਲ ਦੇ ਵਿੱਚ ਕੀ ਕੀ ਡਾਕੂਮੈਂਟ ਚਾਹੀਦੇ ਆ। ਠੀਕ ਹੈ ਜੀ, ਧੰਨਵਾਦ, ਚੜ੍ਹਦੀ ਕਲਾ ਵਿੱਚ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। Thank you.